ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਆ ਮੇਰੇ ਪਿੱਛੇ ਝੋਨਾ ਜਿਹੜਾ ਦਿਖ ਰਿਹਾ ਹੋਊ ਤੁਹਾਡੇ ਕੋਲੇ, ਇਹ 15-16 ਦਿਨਾਂ ਦਾ ਹੋ ਰਿਹਾ ਜੀ। ਦੋ ਰਿਆਂ ਇਹਨੂੰ ਪੈ ਚੁੱਕੀ ਹੈ, ਠੀਕ ਹੈ, ਯੂਰੀਆ ਦੀ ਖੁਰਾਕ। ਤੇ ਅੱਜ ਦੀ ਵੀਡੀਓ ਦੇ ਵਿੱਚ ਚਰਚਾ ਕਰਾਂਗੇ ਇੱਕ ਤਾਂ ਜਾਲੇ ਬਾਰੇ, ਜਿਹੜਾ ਜਾਲਾ ਪੈ ਰਿਹਾ ਝੋਨੇ ਦੇ ਵਿੱਚ। ਤਕਰੀਬਨ ਸਾਰਿਆਂ ਦੇ ਹੀ ਜਾਲਾ ਪੈ ਰਿਹਾ ਜਿੱਥੇ ਏਰੀਏ ਦੇ ਵਿੱਚ ਮੀਂਹ ਘੱਟ ਪਿਆ, ਹਨਾ। ਦੂਜੀ ਗੱਲ ਕਰਾਂਗੇ ਆਪਾਂ regent ਦੇ ਬਾਰੇ ਵੀ regent ਆ ਜਿਹੜਾ ਬੇਅਰ ਦਾ, ਉਹ ਪਾਉਣਾ ਜਾਂ ਨਹੀਂ ਪਾਉਣਾ। ਛੋਟੀ ਜਿਹੀ ਵੀਡੀਓ 'ਚ ਨਿਬੇੜਾਂਗੇ ਸਿੱਧਾ। ਅੱਜ ਕੱਲ੍ਹ ਜਿਵੇਂ ਸ਼ੇਰਗਿੱਲ ਮਰਖਾਈ ਨੇ ਮੇਰੀ ਖੇਤੀ ਮੇਰੀ ਕਿਸਾਨ ਵਾਲੇ, ਉਹਨਾਂ ਨੇ ਦੱਸਿਆ ਕਿ ਹਰੇਕ ਹੀ ਸੋਸ਼ਲ ਮੀਡੀਆ 'ਤੇ ਇੰਨਾ ਕੁ ਐਕਟਿਵ ਹੋਇਆ ਪਿਆ ਵੀ ਹਰੇਕ ਨੂੰ ਹੱਕ ਆ ਬੋਲਣ ਦਾ, ਅਤੇ ਕੁਛ ਲੋਕ ਗਲਤ ਪ੍ਰਚਾਰ ਵੀ ਕਰੀ ਜਾਂਦੇ ਨੇ, ਕੁਛ ਸਹੀ ਵੀ ਕਰੀ ਜਾਂਦੇ ਨੇ। ਜਿਹਦੇ ਹੱਥ ਕਮਾਉਣ ਵਾਲੀ ਗੱਲ ਉਹ ਆ ਗਈ, ਠੀਕ ਹੈ। ਤਾਂ ਸਾਰਿਆਂ ਦੀਆਂ ਸੁਣ ਲਓ, ਪਰ ਕਰੋ ਆਪਦੀ ਮਰਜ਼ੀ, ਠੀਕ ਹੈ ਜੀ। ਤਜਰਬੇ ਆਪਦੇ ਬਾਪ ਦਾਦੇ ਨਾਲ ਸ਼ੇਅਰ ਕਰਕੇ ਮਰਜ਼ੀ ਆਪਦੀ ਕਰਨੀ ਹੈ ਤੁਸੀਂ। ਸਭ ਤੋਂ ਪਹਿਲਾਂ ਮੇਨ ਗੱਲ ਕਰੀਏ ਜੀ ਇਹ ਜਾਲੇ ਦੀ। ਜਾਲਾ ਵੀਰੇ ਉੱਥੇ ਜ਼ਿਆਦਾ ਪਿਆ ਜਿੱਥੇ DAP ਜ਼ਿਆਦਾ ਪਾਈ ਹੈ, ਅਤੇ ਇਹਦਾ ਇਲਾਜ ਇੱਕੋ ਹੀ ਹੈ, ਜਾਂ ਤਾਂ ਕੁਦਰਤ ਦੇ ਮੀਂਹ ਪਾਤਾ ਪੂਰਾ ਬੁਲਬੁਲੀਆਂ ਵਾਲਾ, ਮੋਟੀ ਕਣੀ ਦਾ ਮੀਂਹ ਪੈ ਗਿਆ ਤਾਂ ਟੁੱਟ ਜਾਣਾ ਇਹ। ਦੂਜੀ ਜੇ ਮੀਂਹ ਨਹੀਂ ਪਿਆ ਤਾਂ ਪਾਣੀ ਸੁਕਾ ਦਿਓ ਬਿਲਕੁਲ ਹੀ। ਜੇ ਤੁਸੀਂ ਪਾਣੀ ਨਾ ਸੁਕਾਓਗੇ ਫਿਰ ਜਾਲੇ ਨੇ ਬੂਟੇ ਦੀਆਂ ਜੜ੍ਹਾਂ ਨੂੰ ਰੋਕ ਲੈਣਾ ਅਤੇ ਟਿੱਲਰ ਦੀ ਓਨੀ growth ਨਹੀਂ ਕਰ ਸਕਣੀ, ਅਤੇ ਬਾਕੀ ਜਦੋਂ ਤੁਸੀਂ ਯੂਰੀਆ ਪਾਓਗੇ ਉਹ ਵੀ ਨਹੀਂ ਓਨੀ ਬੂਟੇ ਦੇ ਜੜ੍ਹਾਂ ਤੱਕ ਪਹੁੰਚਣੀ। ਇਹ ਨੁਕਸਾਨ ਆ ਬਹੁਤ ਵੱਡਾ, ਠੀਕ ਹੈ। ਤਾਂ ਪਾਣੀ ਇੱਕ ਵਾਰੀ ਜਮਾਂ ਰੜਾ ਕੱਢ ਦਿਓ, ਠੀਕ ਹੈ, ਟਟੀਰੀਆਂ ਆਂਡੇ ਦੇਣ ਲਾ ਦਿਓ, ਕੋਈ ਇਹਨੂੰ ਬਹੁਤਾ ਫਰਕ ਨਹੀਂ ਪੈਣ ਲੱਗਿਆ। ਵੈਸੇ ਵੀ 11, 12, 13 ਤਰੀਕ ਦਾ ਮੀਂਹ ਦੱਸਿਆ, ਤਾਂ ਇੱਕ ਵਾਰੀ ਪਾਣੀ ਝੋਨੇ 'ਚੋਂ ਸੁਕਾ ਲਓ ਚੰਗੀ ਤਰ੍ਹਾਂ, ਜਾਲੇ ਦਾ ਹੱਲ ਇਹੀ ਆ, ਠੀਕ ਹੈ ਜੀ। ਦੂਜੀ ਗੱਲ sulphur. Sulphur ਇੱਕ ਫੰਗੀਸਾਈਡ ਦਾ ਕੰਮ ਕਰਦਾ ਜੀ। ਸਲਫਰ ਤੁਸੀਂ ਪਾ ਲਓਗੇ ਤਾਂ ਮੱਚ ਬੈਟਰ ਆ, ਪਰ ਰੇਤਲੀਆਂ ਜ਼ਮੀਨਾਂ ਦੇ ਵਿੱਚ ਸਲਫਰ ਨਹੀਂ ਪਾਉਣਾ। ਰੇਤਲੀਆਂ ਜ਼ਮੀਨਾਂ ਦੇ ਵਿੱਚ ਆਲਰੇਡੀ ਪਾਣੀ ਨਹੀਂ ਖੜਦਾ, ਠੀਕ ਹੈ। ਸਲਫਰ ਇੱਕ ਫੰਗੀਸਾਈਡ ਦਾ ਵੀ ਕੰਮ ਕਰਦਾ ਅਤੇ ਸਲਫਰ ਪੋਲ ਵੀ ਦਿੰਦਾ। ਪੋਲ ਤੋਂ ਭਾਵ ਵੀ ਜਿੱਥੇ ਪਾਣੀ ਜ਼ਿਆਦਾ ਖੜ੍ਹਿਆ ਰਹਿੰਦਾ, ਜ਼ਮੀਨਾਂ 'ਚ ਪਾਣੀ ਥੱਲੇ ਰਿਚਦਾ ਨਹੀਂ, ਠੀਕ ਹੈ। ਇੱਕ ਹਿਸਾਬ ਦਾ ਜੜ੍ਹਾਂ ਨੂੰ ਸਾਫ਼ ਕਰਨ ਵਾਲਾ ਕੰਮ ਕਰਦਾ, ਫੰਗੀਸਾਈਡ ਹੁੰਦਾ ਇਹ, ਕੰਟੈਕਟ ਫੰਗੀਸਾਈਡ ਸਲਫਰ, ਠੀਕ ਹੈ। ਕੁਛ ਕੁ ਮਾਤਰਾ ਦੇ ਵਿੱਚ ਜ਼ਿੰਕ 33% ਦੇ ਵਿੱਚ ਵੀ 15% ਸਲਫਰ ਹੁੰਦਾ, ਪਰ ਤੁਸੀਂ 90% ਵਾਲਾ ਸਲਫਰ ਹੈ ਜਿਹੜਾ ਉਹ ਖੇਤਾਂ ਦੇ ਵਿੱਚ ਪਾਉਣਾ, ਠੀਕ ਹੈ। 3 ਕਿੱਲੋ 4 ਕਿੱਲੋ ਪ੍ਰਤੀ ਕਿੱਲੋ ਦੇ ਹਿਸਾਬ, ਕਿੱਲੇ ਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਅਤੇ regent ਵੀਰੇ 1121 ਮੁੱਛਲ ਬਾਸਮਤੀਆਂ ਵੈਰਾਈਟੀਆਂ ਦੇ ਵਿੱਚ ਯੂਨੀਵਰਸਿਟੀ ਵੱਲੋਂ ਵੀ ਰਿਕਮੈਂਡ ਆ, ਠੀਕ ਹੈ, ਕਿਉਂਕਿ ਉਹਨਾਂ ਦੇ ਵਿੱਚ ਬਿਮਾਰੀ ਜ਼ਿਆਦਾ ਆਉਂਦੀ ਆ। ਪਰ ਮੈਂ ਦੇਖਿਆ ਇੱਥੇ ਕਈ ਕਿਸਾਨ ਹਾਈਬ੍ਰਿਡ ਝੋਨੇ ਦੇ ਵਿੱਚ, ਪਰਮਲ ਝੋਨੇ ਦੇ ਵਿੱਚ, ਠੀਕ ਹੈ, ਦੈੜ ਦੈੜ ਸੁੱਟੀ ਆਉਂਦੇ ਨੇ regent. Regent ਦਾ ਵੀਰੇ ਦਾਣੇਦਾਰ ਜ਼ਹਿਰਾਂ ਦਾ ਉਹਨਾਂ ਵੈਰਾਈਟੀਆਂ ਦੇ ਵਿੱਚ ਕੋਈ ਫਾਇਦਾ ਨਹੀਂ, ਠੀਕ ਹੈ। ਉਹਨਾਂ ਦੇ ਵਿੱਚ ਤੁਸੀਂ ਇਕੱਲੀ ਯੂਰੀਆ ਪਾਓ, ਹੋਰ ਕੁਛ ਪਾਉਣ ਦੀ ਲੋੜ ਨਹੀਂ, ਜ਼ਿੰਕ ਪਾਓ, ਠੀਕ ਹੈ। ਬਾਕੀ ਆਪਦੀ ਮਿੱਟੀ ਟੈਸਟ ਆਧਾਰ 'ਤੇ, ਜਿਵੇਂ ਮੈਂ ਕਹਿਣਾ ਹੁੰਦਾ ਵੀ ਆਪਦੀ ਜ਼ਮੀਨ ਦੀ ਮਿੱਟੀ ਦੇਖੋ, ਉਸ ਹਿਸਾਬ ਦੇ ਨਾਲ ਪਾਣੀ ਪਾਓ।
ਜਿਨ੍ਹਾਂ ਖੇਤਾਂ ਦੇ ਵਿੱਚ ਨਹਿਰ ਦਾ ਪਾਣੀ ਜ਼ਿਆਦਾ ਲੱਗਦਾ, ਠੀਕ ਹੈ, ਉਹਨਾਂ ਖੇਤਰਾਂ ਦੇ ਵਿੱਚ ਪੋਟਾਸ਼ ਆਲਰੇਡੀ ਜ਼ਮੀਨ ਦੇ ਵਿੱਚ ਜ਼ਿਆਦਾ ਹੁੰਦੀ ਹੈ, ਕਿਉਂਕਿ ਪਹਾੜਾਂ ਤੋਂ ਕਲੇਅ ਜਿਹੜੀ ਆਉਂਦੀ ਆ, ਸੋਇਲ ਰੁੜ ਕੇ ਆਉਂਦੀ ਹੈ, ਜਿਨ੍ਹਾਂ ਦੇ ਵਿੱਚ ਉੱਪਰੋਂ ਗੰਦਾ ਪਾਣੀ, ਜਿਵੇਂ ਆਪਾਂ ਕਹਿੰਦੇ ਹਾਂ ਮਿੱਟੀ ਵਾਲਾ ਪਾਣੀ ਆਉਂਦਾ ਨਹਿਰਾਂ ਦੇ ਵਿੱਚ, ਉਹਨਾਂ ਦੇ ਵਿੱਚ ਪੋਟਾਸ਼ ਦੀ ਮਾਤਰਾ ਆਲਰੇਡੀ ਜ਼ਿਆਦਾ ਹੁੰਦੀ ਆ, ਤਾਂ ਉਹ ਕਿਸਾਨ ਵੀਰ ਪੋਟਾਸ਼ ਨਾ ਪਾਉਣ, ਠੀਕ ਹੈ ਜੀ। ਸਿੱਧੀ ਜੀ ਜਟਕੂ ਸੌਦਾ ਆਪਣਾ। ਜਿਨ੍ਹਾਂ ਦਾ ਇਕੱਲਾ ਮੋਟਰਾਂ ਦੇ ਉੱਤੇ ਡਿਪੈਂਡ ਆ, ਨਹਿਰੀ ਪਾਣੀ ਨਹੀਂ ਡਿਪੈਂਡ, ਉਹ ਆਪਦਾ ਮਿੱਟੀ ਟੈਸਟ ਕਰਾ ਕੇ ਪੋਟਾਸ਼ ਪਾ ਸਕਦੇ ਨੇ। ਪੋਟਾਸ਼ ਜਿਨ੍ਹਾਂ ਨੇ ਥੱਲੇ ਪਾਤੀ ਤਾਂ ਵੈਰੀ ਗੁੱਡ ਆ, ਜਿਨ੍ਹਾਂ ਨੇ ਨਹੀਂ ਪਾਈ, ਜਦੋਂ ਝੋਨਾ ਗੱਭੇ ਤੇ ਆ ਗਿਆ, ਬੂਰ ਦਾ ਕੋਈ ਕੋਈ ਬੱਲੀ ਦੇ ਤੇ ਬੂਰ ਹੋਇਆ, ਉਦੋਂ ਪਾ ਕੇ ਦੇਖਿਓ, ਪੋਲੀਨੇਸ਼ਨ ਜਿਹੜੀ ਹੁੰਦੀ ਆ, ਬੂਰ ਪੈਣ ਦੀ ਗਤੀਵਿਧੀ ਹੁੰਦੀ ਆ, ਉਹ ਬਹੁਤ ਵਧੀਆ ਹੋਊਗੀ, ਫੋਕ ਨਹੀਂ ਪਊਗੀ ਤੇ ਸਭ ਤੋਂ ਬੈਟਰ ਆ ਦਾਣਾ ਜਿਹੜਾ ਫੋਕਾ ਨਹੀਂ ਹੋਊਗਾ, ਹਰਾ ਭਰਾ ਰਹੂਗਾ, ਤੰਦਰੁਸਤ ਰਹੂਗਾ। regent ਵੀਰੇ ਮਾੜੇ ਪਾਣੀ ਵਾਲੇ ਪਾਉਣਗੇ, ਠੀਕ ਹੈ, ਤੇ ਪਾਉਣ ਦਾ ਹੱਕ ਵੀ ਹੈ, ਸਾਰੇ ਟੋਟਕੇ ਕਰਨੇ ਪੈਂਦੇ ਨੇ। ਜਿੱਥੇ ਮਾੜੀ ਜ਼ਮੀਨ ਆ, ਮਾੜਾ ਪਾਣੀ ਹੈ, ਉਹ ਪਾਓ, ਫਰਟੇਰਾ ਪਾਓ, regent ਪਾਓ, ਠੀਕ ਹੈ। 500-700 ਨਾਲ ਕਿਧਰੇ ਦੁੱਖ ਨਹੀਂ ਲੱਗਣਾ ਉਹਨਾਂ ਨੂੰ। ਪਰ ਜਿਹੜੇ ਚੰਗੇ ਪਾਣੀ ਨੇ, ਚੰਗੇ ਝੋਨੇ ਖੜੇ ਨੇ, ਚੰਗੇ ਬੂਟਾ ਮਾਰੀ ਖੜੇ ਨੇ, ਉਹਨਾਂ ਨੂੰ regent ਦੀ ਵੀਰੇ ਕੋਈ ਲੋੜ ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਸੁੰਡੀ ਹੈ ਜਿਹੜੀ ਆਊਗੀ ਉਦੋਂ ਉਹਦੇ ਉੱਤੇ ਸਪਰੇਅ ਹੋ ਜੂਗੀ। ਪਰ ਜਿਹੜੇ ਮਾੜੇ ਪਾਣੀ ਵਾਲੇ ਨੇ, ਜਿਵੇਂ ਸਾਡੇ ਕੁਛ ਏਰੀਏ ਮਾੜੇ ਨੇ ਜਾਂ ਰੇਤਲੇ ਨੇ, ਜਾਂ ਤੁਹਾਨੂੰ ਪਤਾ ਵੀ ਇਹ ਜ਼ਮੀਨ ਮਾੜੀ ਹੈ ਜਾਂ ਨਰਮੇ ਵਾਲੀ ਜ਼ਮੀਨ ਆ ਵੀ ਮਾੜੀ ਹੈ ਇਹ ਬਿਲਕੁਲ, ਹੈ ਨਾ, ਉੱਥੇ ਤੁਸੀਂ regent ਪਾਓ ਤੇ ਬਾਸਮਤੀ ਦੇ ਵਿੱਚ ਜ਼ਰੂਰ ਪਾਓ। ਬਾਸਮਤੀ ਜਿਹੜੀ ਵੀ ਵੈਰਾਈਟੀ ਲਾਓਗੇ ਉਹਦੇ ਵਿੱਚ ਜ਼ਰੂਰ ਪਾਓ। ਮੈਂ ਵੀਡੀਓ ਵੀ ਪਾਈ ਸੀ ਪਿਛਲੀ ਵਾਰੀ ਤੇ ਮੈਂ ਖੁਦ ਵੀ ਪਾਉਣਾ ਬਾਸਮਤੀ ਦੇ ਵਿੱਚ, ਕਿਉਂਕਿ ਉਹਦੇ ਨਾਲ ਇੱਕ ਤਾਂ ਗੋਭ ਦੀ ਸੁੰਡੀ ਦਾ ਬਚਾਅ ਹੋ ਜਾਂਦਾ। ਬਾਸਮਤੀ ਦੇ ਵਿੱਚ ਗੋਭ ਦੀ ਸੁੰਡੀ ਬਹੁਤ ਜ਼ਿਆਦਾ ਪੈਂਦੀ ਹੈ, ਝੋਨੇ ਦੇ ਵਿੱਚ ਇੰਨੀ ਗੋਭ ਦੀ ਸੁੰਡੀ ਨਹੀਂ ਪੈਂਦੀ, ਇਹ 'ਚ ਪੱਤਾ ਲਪੇਟ ਜ਼ਿਆਦਾ ਪੈਂਦੀ ਹੈ ਤੇ ਪੱਤਾ ਲਪੇਟ ਆਪਾਂ ਕੰਟਰੋਲ ਕਰ ਸਕਦੇ ਹਾਂ। ਪਰ ਜਿਹੜੀ ਸੁੰਡੀ ਗੋਭ 'ਚ ਵੜ ਗਈ, ਉਹਨੇ ਗੋਭ ਖਾਲੀ ਕਰ ਦੇਣੀ ਅੰਦਰੋਂ ਤੇ ਉਹਦੇ 'ਚ ਮੁੰਜਰ ਨਹੀਂ ਨਿਕਲੂ, ਜੇ ਨਿਕਲੂਗੀ ਵੀ ਤਾਂ ਚਿੱਟੀ ਨਿਕਲੂਗੀ, ਠੀਕ ਹੈ। ਤਾਂ ਤੁਸੀਂ ਬਾਸਮਤੀ ਦੇ ਵਿੱਚ ਜ਼ਰੂਰ regent ਪਾਓ। ਮੈਂ ਉਹਦੀ ਸਪੈਸ਼ਲ ਵੀਡੀਓ ਵੀ ਬਣਾਉਂਗਾ। ਬਾਇਰ ਦੀ regent ਆਉਂਦੀ ਹੈ, ਹੋਰ ਕੋਈ ਡੁਪਲੀਕੇਟ ਨਹੀਂ ਪਾਉਣੀ, ਓਰੀਜਨਲ ਬਾਏ ਨੇਮ ਪਾਓ, ਠੀਕ ਹੈ। ਕੰਪਨੀਆਂ ਐਵੇਂ ਫੁੱਦੂ ਨਹੀਂ ਬੈਠੀਆਂ ਵੀ ਐਡੇ ਮਹਿੰਗੇ ਮਹਿੰਗੇ ਸੋਹਣੇ ਸੋਹਣੇ ਪ੍ਰੋਜੈਕਟ ਦਿੰਦੇ ਨੇ, ਐਵੇਂ ਫੁੱਦੂ ਨਹੀਂ ਬੈਠੀਆਂ ਉਹ, ਠੀਕ ਹੈ। ਤੇ ਜਿੱਥੇ ਲੋੜ ਆ ਉੱਥੇ ਪਾਓ, ਬਿਨਾਂ ਲੋੜ ਤੋਂ ਕੋਈ ਪਾਉਣ ਦੀ ਲੋੜ ਨਹੀਂ। ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਊਗੀ। ਕਿੱਥੇ ਤੱਕ ਵੀਡੀਓ ਆਪਣੀ ਜਾਂਦੀ ਆ ਕਮੈਂਟ ਜ਼ਰੂਰ ਕਰਿਓ, ਤੇ ਕਿਹੜੀ ਵੈਰਾਈਟੀ ਲਾਈ ਹੈ ਤੁਸੀਂ ਉਹ ਵੀ ਕਮੈਂਟ ਜ਼ਰੂਰ ਕਰਿਓ। Thank you so much ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।